100 ਨੂੰ ਆ, ਮੈਂ ਤੈਨੂੰ ਦੱਸਿਆ ਨਾ।
ਇਹ ਨਹੀਂ ਮੰਨਣ ਡਿਆ ਅੱਜ।
ਸਾਰੀ ਵੀਡੀਓ ਬਣਾ ਕੇ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਕੁੱਟ ਇਹਨੂੰ ਸਾਲੇ ਨੂੰ।
ਉਹ ਥੱਲੇ ਮਿੱਟੀ ਪਾੜ ਗਈ ਆ। ਮੰਨ ਗਿਆ।
ਮੰਨ ਗਏ, ਮੰਨ ਗਏ। ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਵੀ ਲੱਗ ਪਏ ਤੂੜੀ ਬਣਾਉਣ। ਆਪਾਂ ਲਾਇਆ ਪਾਵਰ ਪਲੱਸ ਵੀ ਲਾਵਾਂਗੇ। ਅੱਜ ਉਹਦਾ ਕਲੱਚ ਪਲੇਟ ਦਾ ਕੰਮ ਹੋਣ ਡਿਆ। ਹੁਣ ਚੱਲਣ ਡਿਆ 555। john deere ਕਰਾਂਗੇ ਚੈੱਕ। ਇਹਨੂੰ ਟਰਾਲੀਆਂ ਤੇ ਰੱਖਿਆ। ਚੱਲਦਾ ਕਿ ਨਹੀਂ? ਚੱਲਦਾ ਝੋਟਾ ਕਿ ਨਹੀਂ? ਇੱਧਰ ਆਪਣਾ ਓਲਡ ਗੋਲਡ ਮਾਡਲ ਚੱਲੀ ਜਾਂਦਾ ਵਾ, 555, ਕਢਾਈ ਧੂੜ ਆਉਂਦਾ ਵਾ। ਉਹ john deere ਖੜਾ ਆਪਾਂ। ਪੁਲੀਆਂ ਪਲੀਆਂ ਬਦਲਣੀਆਂ ਪੈਣੀਆਂ ਨੇ, john deere ਚਲਾ ਕੇ ਚਲਾਉਣਾ ਸੀ। ਉਧਰ ਹਾਲੈਂਡ ਜੀ ਮਹਾਰਾਜ ਜੀ ਦੇ ਗਏ ਜਵਾਬ। ਪਤਾ ਨਹੀਂ ਕੀ ਚੱਕਰ ਪੈ ਗਿਆ, ਮਿਸਤਰੀ ਮੁਸਤਰੀ ਸੱਦਿਆ ਉਹਨਾਂ ਨੇ। ਦੇਖੋ ਕੀ ਬਣਦਾ। ਇਹ ਆਪਣੀ ਸੋਲਰ ਵਾਲੀ ਮੋਟਰ। ਮੇਰਾ ਭਰਾ ਸੱਚ ਦੱਸਿਓ, ਕਿੰਨੀਆਂ ਟਰਾਲੀਆਂ ਬਣਾਈਆਂ ਸੀਜ਼ਨ ਦੀਆਂ, ਜਿੰਨਾ ਜਿੰਨਾ ਮੇਰਾ ਵੀਰਾਂ ਨੇ ਕੰਮ ਖਤਮ ਹੋ ਗਿਆ। ਸਾਡੇ ਤੇ ਇੱਧਰ ਚੱਲਣ ਡਿਆ, ਅਸੀਂ ਤੇ 150 ਦੇ ਲਾਗੇ ਪਹੁੰਚ ਚੱਲੇ ਆਂ। ਅੱਜ ਪਹੁੰਚ ਜਾਂਗੇ ਜਾਂ ਕੱਲ੍ਹ ਸਵੇਰ, ਕੱਲ੍ਹ ਨੂੰ ਦੁਪਹਿਰਾਂ ਤੱਕ 130 ਕੁ ਦੇ ਲਾਗੇ ਹੋ ਗਏ। ਤੇ ਬਾਕੀ ਮੇਰੇ ਵੀਰ ਕਈ ਝੂਠ ਹੀ ਬਹੁਤ ਦੱਬੀ ਜਾਂਦੇ ਆ, ਉਹਦੇ ਬਾਰੇ ਵੀ ਦੱਸਿਓ। ਤੇ ਕਿੰਨਾ ਟਾਈਮ ਲੱਗਦਾ? ਸਾਡੇ 17, 15, 17, 18 ਮਿੰਟ, ਇੰਨਾ ਕੁ ਟਾਈਮ ਲੱਗਦਾ ਸਹੀ। ਤੇ 3 ਲੀਟਰ, 3.25 ਲੀਟਰ ਇੱਥੇ ਖਾਣ ਡਿਆ, 3.5 ਵੀ ਹੋ ਜਾਂਦਾ ਕਈ ਵਾਰੀ, ਸਵੇਰੇ 4 ਵੀ ਖਾ ਜਾਂਦਾ ਵਾ। ਤੇ ਕਮੈਂਟ ਕਰਕੇ ਸਹੀ ਦੱਸਿਓ, ਆਪਾਂ ਨਹੀਂ ਮਾਰਦੇ ਵੀ ਝੂਠ ਵੀ ਭੈਣ ਚੋ ਆਹ ਜਿਹਾ ਗੱਲ। 4 ਲੀਟਰ ਵੀ ਖਾ ਜਾਂਦਾ ਵਾ ਤੇ ਨਾੜ ਸਿੱਲਾ 5 ਵੀ ਖਾ ਜਾਂਦਾ ਵਾ, ਉਹ ਦੱਸੋ। ਲਓ ਮਿੱਤਰੋ, ਤੂੜੀ ਵਾਲਾ ਕੰਮ ਤੇ ਏਡਾ ਗੰਦਾ ਨਾ, ਹੱਦੋਂ ਜ਼ਿਆਦਾ ਹੀ, ਹੱਦੋਂ ਜ਼ਿਆਦਾ ਹੀ ਗੰਦਾ ਵਾ। ਤੂੜੀ ਤੇ ਬਸ ਅੱਜ ਕੱਲ੍ਹ ਤੇ ਬੰਦੇ ਨਹੀਂ ਲਾਹ ਸਕਦੇ, ਪੁਰਾਣੇ ਬੰਦੇ ਹੀ ਕੰਮ ਕਰਦੇ। ਅੱਜ ਕੱਲ੍ਹ ਤੇ ਕੋਈ ਨਵੇਂ ਯੰਗ ਮੁੰਡੇ ਤੂੜੀ ਵਾਲਾ ਕੰਮ ਕਰ ਹੀ ਨਹੀਂ ਸਕਦੇ।
ਲਓ ਮਿੱਤਰੋ, ਉਧਰੋਂ ਬਣਾ ਕੇ ਆਪਾਂ ਇੱਧਰ ਆ ਗਏ ਆਂ। ਇੱਧਰ ਮੱਕੀ ਐ ਨਿਸਰ ਗਈ। ਇਹ ਲੱਗੀ ਏ ਜੀ 21-22 ਫਰਵਰੀ ਦੀ ਲੱਗੀ ਮੱਕੀ। ਦੱਸੋ, ਐ ਬਹੁਤ ਸੋਹਣੀ ਹੈ, ਕੋਈ ਸੁੰਡੀ ਨਹੀਂ, ਕੋਈ ਕੁਛ ਨਹੀਂ। ਮਹਾਰਾਜ ਦੀ ਕਿਰਪਾ ਵਾ, ਆਪਣੇ ਵੱਲੋਂ ਤੇ ਆਪਾਂ ਪੂਰਾ ਜ਼ੋਰ ਲਾਉਣ ਡਏ ਆਂ। ਮੱਕੀ ਇੱਕ ਨੰਬਰ। ਉੱਪਰਲੀ ਸਾਈਡ ਤੇ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਜੋ ਮਹਾਰਾਜ ਨੇ ਦੇਣਾ, ਦੇਣਾ ਤੇ ਉਹਨੇ ਆ, ਠੀਕ ਹੈ ਕਿ ਨਹੀਂ? ਤੇ ਡਰਾਈਵਰ ਵੇਖੋ ਪੁੱਠੇ ਕੰਮ, ਕਦੀ ਕਿੱਧਰ ਨੂੰ ਮੋੜ ਲੈਂਦਾ, ਕਦੀ ਕਿੱਧਰ ਨੂੰ। ਚਲਾਉਣ ਵਾਲਾ ਵੀ ਬੰਦਾ ਸਿਆਣਾ ਹੀ ਹੋਣਾ ਚਾਹੀਦਾ, ਸਹੀ ਦੱਸਿਆ। ਬਾਕੀ ਰੱਬ ਰਾਖਾ। ਇੰਨੀ ਦੂਰ ਆ ਮੱਕੀ। ਉੱਤੋਂ ਬੱਦਲ ਨੇ ਡਰਾਇਆ ਵਾ। ਰੱਬ ਵੀ ਕਰਦਾ, ਚੋਹਲ ਮੋਹਲ ਕਰਦਾ। ਇੱਧਰ ਆਪਣਾ john deere. ਬਾਕੀ ਸਾਰੇ ਜਣੇ ਕਮੈਂਟ ਵੀ ਕਰਿਆ ਕਰੋ, ਸਲਾਹ ਦੱਸਿਆ ਕਰੋ ਵੀ ਕਿੱਦਾਂ ਦੀ ਵੀਡੀਓ ਬਣਾਈਏ, ਕਿੱਦਾਂ ਕਿੱਦਾਂ, ਸਲਾਹ ਵੀ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਪਹਿਲਾਂ ਇਹਨੇ ਕ੍ਰੋਸ ਤੋੜਤਾ, ਹੁਣ ਉਹਦੀ ਲੰਬ ਕਢਾਈ ਜਾਂਦਾ, ਦੇਖਦੀ ਕਿ ਨਹੀਂ? ਮੈਂ ਕਿਹਾ ਇਹ ਸ਼ਨੀ ਟੱਕਰਿਆ ਕਿ ਅੱਜ। ਆ ਸਵੇਰ ਦੀ ਛੇਵੀਂ ਟਰਾਲੀ ਏ। ਕਦੀ ਕ੍ਰੋਸ ਤੋੜਤਾ, ਕਦੀ ਚੈਨ ਤੋੜਤੀ, ਕੁਛ ਕਰਤਾ, ਕੁਛ ਕਰਤਾ। ਮੈਂ ਕਿਹਾ ਸਿਆਣਾ ਬੰਦਾ ਜ਼ਰੂਰੀ ਹੋਣਾ ਚਾਹੀਦਾ ਮਸ਼ੀਨਰੀ 'ਚ ਖਾਸ ਕਰਕੇ। ਬਾਕੀ ਗੁੱਸੇ ਹੋ ਗਿਆ, ਰੋਟੀ ਨਹੀਂ ਖਾਧੀ ਮਾਲਕ ਆਪਣੇ ਨਾਲ। ਦੱਸੋ ਕੰਮ ਕੀ ਕਰਾਂਗੇ ਜੇ ਆਪਾਂ ਰੋਟੀ ਨਹੀਂ ਖਾਧੀ ਤੇ ਆਪਾਂ ਕੰਮ ਕੀ ਕਰਾਂਗੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹਨਾਂ ਦੀ। ਰੱਬ ਹੀ ਰਾਖਾ ਇਦਾਂ ਦੇ ਡਰਾਈਵਰਾਂ ਦਾ। ਕਦੀ ਇੱਕ ਤੇ ਆ ਮਾਣ ਸਾਡੇ ਪੰਜਾਬ ਨੂੰ ਗੋਲੀਆਂ ਲੈ ਕੇ ਬਸ। ਗੋਲੀਆਂ ਖਾਣਗੇ ਤੇ ਕੰਮ ਚੱਲੇਗਾ, ਨਹੀਂ ਤੇ ਨਹੀਂ। ਯਾਰ ਐਡੇ ਸੋਹਣੇ ਸਰੀਰ ਨੇ ਇਹਨਾਂ ਦੇ, ਕਿਹੜੇ ਲੱਛਣਾਂ ਦੇ ਲੱਗ ਗਏ ਨੇ, ਮੈਨੂੰ ਤੇ ਆਪ ਤਰਸ ਆਉਂਦਾ। ਲਾੜ ਨਿਕਲਦੀ, ਲਾੜ, ਲਾੜ ਨਿਕਲਦੀ ਪੂਰੀ।
ਅਰੇ ਗਾਹ ਪਾਤਾ ਗਾ। ਮਰੋਲੇ ਉੱਠਦੇ ਕਿ ਨਹੀਂ ਮਰੋਲੇ? ਲਓ ਮਿੱਤਰੋ, ਤੁਹਾਡਾ ਵੀਡੀਓ ਵੇਖਣ ਲਈ ਧੰਨਵਾਦ। ਆਪਣੇ ਦਾਣੇ ਹੀ 10 ਕੁਇੰਟਲ ਰਹਿੰਦੇ, ਦੇ ਕੇ ਜਾਣ ਵਾਲੇ ਮੰਡੀ। ਤੂੜੀ ਵੀ ਬਣ ਗਈ, ਦਾਣਿਆਂ ਦਾ ਵੀ ਕੰਮ ਡਨ ਹੋ ਗਿਆ। ਤੇ ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ, ਜੀਂਦੇ ਵਸਦੇ ਰਹੋ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ।